ਧਾਰੀਵਾਲ ਪੁਲਿਸ ਵੱਲੋਂ ਲਗਾਤਾਰ ਨਸ਼ੇ ਖਿਲਾਫ ਕਾਰਵਾਈ ਕਰਦੇ ਹੋਏ ਪਤੀ ਪਤਨੀ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਐਸਐਚਓ ਪਰਮਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੌਕਸੀ ਵਧਾਉਂਦੇ ਹੋਏ ਨਾਕੇਬੰਦੀ ਦੌਰਾਨ ਏਐਸਆਈ ਬਲਬੀਰ ਸਿੰਘ ਸਮੇਤ ਪੁਲਿਸ ਪਾਰਟੀ ਬਾਈਪਾਸ ਤਰੀਜਾ ਨਗਰ ਮੋੜ ਤੇ ਨਾਕੇਬੰਦੀ ਦੌਰਾਨ ਸ਼ੱਕ ਦੀ ਬਿਨਾਅ ਤੇ ਸੁਖਵਿੰਦਰ ਸਿੰਘ ਨੂੰ ਡਰੱਗ ਮਨੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਤਕਰੀਬਨ ਹੁਣ ਤੱਕ ਜਦੋਂ ਦਾ ਮੈਂ ਆਇਆ, ਕੋਈ ਵੀਹ ਤੋਂ ਉੱਪਰ ਮੁਕੱਦਮੇ ਰਜਿਸਟਰਡ ਹੋ ਚੁੱਕੇ ਆ। ਕੋਈ ਤੀਹ ਤੋਂ ਪੈਂਤੀ ਜਿਹੜੇ ਅਕਿਊਜ਼ਡ ਆ, ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਆ। ਕੱਲ ਵੀ ਆਪਾਂ ਦੋ ਮੁਕੱਦਮੇ ਰਜਿਸਟਰਡ ਕੀਤੇ ਆ, ਇੱਕ ਪਚਾਨਵੇਂ ਬਟਾ ਪੱਚੀ, ਇਹਦੇ ਵਿੱਚ ਸੋਬਨ ਜੀਤ ਸਿੰਘ ਸਨ of Kuldeep Singh ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ ਦਸ ਗ੍ਰਾਮ ਹੈਰੋਇਨ, ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ। ਇਹਦੇ ਖਿਲਾਫ ਮੁਕੱਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ। ਇਹਦੀ ਪੁੱਛਗਿੱਛ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ। ਇਸੇ ਤਰ੍ਹਾਂ ਹੀ ਕੱਲ ਇੱਕ ਹੋਰ ਮੁਕੱਦਮਾ ਛਿਆਨਵੇਂ ਬਟਾ ਪੱਚੀ ਦਰਜ ਕੀਤਾ ਗਿਆ। ਇਹਦੇ ਵਿੱਚ ਅ, ਸੁਖਵਿੰਦਰ ਸਿੰਘ ਸਨ of Angad Singh, Randhawa colony, Bhaini Mian Khan ਤੇ ਗੁਰਮੀਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ, ਇਹ ਵੀ ਸੇਮ ਐਡਰੈਸ ਆ ਭੈਣੀ ਮੀਆਂ ਖਾਂ। ਇਹਨਾਂ ਦੋਨਾਂ ਨੂੰ ਅ, ਤਰੀਜਾ ਨਗਰ ਮੋੜ ਨੀਅਰ ਸੋਹਲ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕਬਜ਼ੇ ਚੋਂ ਪੈਂਤੀ ਸੌ ਰੁਪਇਆ ਡਰੱਗ ਮਨੀ, ਵੀਹ ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਹੀ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਦੀ ਪੁੱਛਗਿੱਛ ਜਾਰੀ ਆ। ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ। ਮੇਰੀ ਪੁਰਜ਼ੋਰ ਅਪੀਲ ਆ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਇੱਕ ਵੀ ਬੰਦਾ ਜਿਹੜਾ ਅਕਿਊਜ਼ਡ ਆ, ਜਿਹੜਾ ਹੈਰੋਇਨ ਸਮੈਕ ਵੇਚਦਾ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇਹ ਦੋਨੋਂ ਮੀਆਂ ਬੀਬੀ ਆ। ਇਹਨਾਂ ਦਾ ਵੀ ਅੱਜ ਰਿਮਾਂਡ ਲਿਆ ਗਿਆ। ਇਹਨਾਂ ਦੀ ਅ, ਵੀ ਪੁੱਛਗਿੱਛ ਜਾਰੀ ਆ। ਇਹਨਾਂ ਦੇ ਵੀ ਹੋਰ ਵੀ ਕਾਫੀ ਖੁਲਾਸੇ ਹੋਣ ਦੀ ਆਸ ਹੈ। ਇਹ ਇਹਨਾਂ ਦੀ ਪੁੱਛਗਿੱਛ, ਅੱਜ ਰਿਮਾਂਡ ਲਿਆ ਆ ਤੇ ਪੁੱਛਗਿੱਛ 'ਚ ਸਾਰਾ ਕੁਝ ਆ ਜਾਏਗਾ।
ਧਾਰੀਵਾਲ ਪੁਲਿਸ ਵੱਲੋਂ ਲਗਾਤਾਰ ਨਸ਼ੇ ਖਿਲਾਫ ਕਾਰਵਾਈ ਕਰਦੇ ਹੋਏ ਪਤੀ ਪਤਨੀ ਤੇ ਇੱਕ ਹੋਰ ਨਸ਼ਾ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ। ਐਸਐਚਓ ਪਰਮਿੰਦਰ ਸਿੰਘ ਸਿੱਧੂ ਨੇ ਦੱਸਿਆ ਕਿ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੌਕਸੀ ਵਧਾਉਂਦੇ ਹੋਏ ਨਾਕੇਬੰਦੀ ਦੌਰਾਨ ਏਐਸਆਈ ਬਲਬੀਰ ਸਿੰਘ ਸਮੇਤ ਪੁਲਿਸ ਪਾਰਟੀ ਬਾਈਪਾਸ ਤਰੀਜਾ ਨਗਰ ਮੋੜ ਤੇ ਨਾਕੇਬੰਦੀ ਦੌਰਾਨ ਸ਼ੱਕ ਦੀ ਬਿਨਾਅ ਤੇ ਸੁਖਵਿੰਦਰ ਸਿੰਘ ਨੂੰ ਡਰੱਗ ਮਨੀ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਤੋਂ ਕਈ ਵੱਡੇ ਖੁਲਾਸੇ ਹੋ ਸਕਦੇ ਨੇ।
ਤਕਰੀਬਨ ਹੁਣ ਤੱਕ ਜਦੋਂ ਦਾ ਮੈਂ ਆਇਆ, ਕੋਈ ਵੀਹ ਤੋਂ ਉੱਪਰ ਮੁਕੱਦਮੇ ਰਜਿਸਟਰਡ ਹੋ ਚੁੱਕੇ ਆ। ਕੋਈ ਤੀਹ ਤੋਂ ਪੈਂਤੀ ਜਿਹੜੇ ਅਕਿਊਜ਼ਡ ਆ, ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਆ। ਕੱਲ ਵੀ ਆਪਾਂ ਦੋ ਮੁਕੱਦਮੇ ਰਜਿਸਟਰਡ ਕੀਤੇ ਆ, ਇੱਕ ਪਚਾਨਵੇਂ ਬਟਾ ਪੱਚੀ, ਇਹਦੇ ਵਿੱਚ ਸੋਬਨ ਜੀਤ ਸਿੰਘ ਸਨ of Kuldeep Singh ਵਾਸੀ ਜਫਰਵਾਲ ਨੂੰ ਗ੍ਰਿਫਤਾਰ ਕਰਕੇ ਇਹਦੇ ਕਬਜ਼ੇ ਚੋਂ ਦਸ ਗ੍ਰਾਮ ਹੈਰੋਇਨ, ਇੱਕ ਕੰਪਿਊਟਰ ਕੰਡਾ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਆ। ਇਹਦੇ ਖਿਲਾਫ ਮੁਕੱਦਮਾ ਰਜਿਸਟਰਡ ਕਰਕੇ ਤਾਂ ਇਹਦਾ ਰਿਮਾਂਡ ਲਿਆ ਜਾ ਰਿਹਾ। ਇਹਦੀ ਪੁੱਛਗਿੱਛ ਤੋਂ ਹੋਰ ਵੀ ਕਾਫੀ ਜਿਹੜੀ ਆ ਬਰਾਮਦਗੀ ਹੋਣ ਦੀ ਆਸ ਆ। ਇਸੇ ਤਰ੍ਹਾਂ ਹੀ ਕੱਲ ਇੱਕ ਹੋਰ ਮੁਕੱਦਮਾ ਛਿਆਨਵੇਂ ਬਟਾ ਪੱਚੀ ਦਰਜ ਕੀਤਾ ਗਿਆ। ਇਹਦੇ ਵਿੱਚ ਅ, ਸੁਖਵਿੰਦਰ ਸਿੰਘ ਸਨ of Angad Singh, Randhawa colony, Bhaini Mian Khan ਤੇ ਗੁਰਮੀਤ ਕੌਰ ਵਾਈਫ ਆਫ ਸੁਖਵਿੰਦਰ ਸਿੰਘ, ਇਹ ਵੀ ਸੇਮ ਐਡਰੈਸ ਆ ਭੈਣੀ ਮੀਆਂ ਖਾਂ। ਇਹਨਾਂ ਦੋਨਾਂ ਨੂੰ ਅ, ਤੀਜਾ ਨਗਰ ਮੋੜ ਨੀਅਰ ਸੋਹਲ ਤੋਂ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕਬਜ਼ੇ ਚੋਂ ਪੈਂਤੀ ਸੌ ਰੁਪਇਆ ਡਰੱਗ ਮਨੀ, ਵੀਹ ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਬਰਾਮਦ ਹੋਇਆ। ਇਹਨਾਂ ਦੇ ਖਿਲਾਫ ਹੀ ਮੁਕੱਦਮਾ ਦਰਜ ਕਰਕੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ। ਇਹਨਾਂ ਦੀ ਪੁੱਛਗਿੱਛ ਜਾਰੀ ਆ, ਇਹਨਾਂ ਤੋਂ ਹੋਰ ਵੀ ਕਾਫੀ ਰਿਕਵਰੀ ਹੋਣ ਦੀ ਆਸ ਆ। ਮੇਰੀ ਪੁਰਜ਼ੋਰ ਅਪੀਲ ਆ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਇੱਕ ਵੀ ਬੰਦਾ ਜਿਹੜਾ ਅਕਿਊਜ਼ਡ ਆ, ਜਿਹੜਾ ਹੈਰੋਇਨ ਸਮੈਕ ਵੇਚਦਾ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਇਹ ਦੋਨੋਂ ਮੀਆਂ ਬੀਬੀ ਆ। ਇਹਨਾਂ ਦਾ ਵੀ ਅੱਜ ਰਿਮਾਂਡ ਲਿਆ ਗਿਆ। ਇਹਨਾਂ ਦੀ ਅਹ, ਵੀ ਪੁੱਛਗਿੱਛ ਜਾਰੀ ਆ। ਇਹਨਾਂ ਦੇ ਵੀ ਹੋਰ ਵੀ ਕਾਫੀ ਖੁਲਾਸੇ ਹੋਣ ਦੀ ਆਸ ਹੈ। ਇਹ ਇਹਨਾਂ ਦੀ ਪੁੱਛਗਿੱਛ, ਅੱਜ ਰਿਮਾਂਡ ਲਿਆ ਆ, ਇਹ ਪੁੱਛਗਿੱਛ 'ਚ ਸਾਰਾ ਕੁਝ ਆ ਜਾਏਗਾ।